ਲਓ ਵੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਠੀਕ ਠਾਕ ਹੋ? ਸੋ ਅੱਜ ਦੋਸਤੋ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਟੇਢੇ ਕੱਟ ਦੀ ਝੋਟੀ ਲਿਆ ਕੇ ਦਿਓ, ਜਿਹੜੀ ਥੋੜੇ ਸਮੇਂ ਦੇ ਵਿੱਚ ਹੀ ਤਿਆਰ ਹੋ ਕੇ ਤੇ ਗੱਭਣ ਹੋ ਜੇ। ਸੋ ਡੇਢ ਸਾਲ ਦੀ ਕੱਟੀ ਆਪਾਂ ਦੋਸਤੋ ਲੈ ਕੇ ਆਏ ਆ ਤੇ ਕੱਟੀ ਵੀ ਦੋਸਤੋ ਬਹੁਤ ਹੀ ਚੰਗੇ ਬਲੱਡ ਦੀ ਲਿਆਂਦੀ ਆ। ਬਾਕੀ ਹੋ ਸਕਦਾ ਥੋੜੀ ਜਿਹੀ ਸਕਿਨ ਤੁਹਾਨੂੰ ਲੱਗੇ ਵੇਖਣ ਨੂੰ, ਕਿਉਂਕਿ ਸਕਿਨ ਦੋਸਤੋ ਤਾਂ ਲੱਗ ਸਕਦੀ ਆ, ਇਹਦੇ ਸ਼ੈੱਡ 'ਚ ਵੱਜੀ ਰਹੀ ਆ ਤੇ ਥੋੜੀ ਜਿਹੀ ਸਕਿਨ ਵਾਈਟ ਆ। ਹੋ ਸਕਦਾ ਕੁਝ ਇਹਦੀ ਕਟਿੰਗ ਕਰਕੇ, ਮੈਂ ਸੋਚਿਆ ਸੀ ਵੀ ਇਹਦੀ ਕਟਿੰਗ ਕਰਕੇ ਵੀਡੀਓ ਬਣਾਵਾਂਗੇ, ਪਰ ਬਹੁਤੇ ਵੀਰ ਡਿਮਾਂਡ ਕਰੀ ਜਾਂਦੇ ਸੀ ਕਿ ਟੇਢੇ ਕੱਟ ਦੀ, ਟੇਢੇ ਕੱਟ ਦੀ ਸਾਨੂੰ ਜਲਦੀ ਕੱਟੀ ਲਿਆ ਕੇ ਦਿਓ। ਇਸ ਕਰਕੇ ਇੱਕ ਵਾਰ ਇਸ ਇਸ ਤਰੀਕੇ ਨਾਲ ਵੀਡੀਓ ਆਪਾਂ ਨੈਟ ਤੇ ਪਾ ਦਾਂਗੇ ਤੇ ਨਹੀਂ ਤਾਂ ਫਿਰ ਕੁਝ ਹਫ਼ਤੇ ਬਾਅਦ ਤੁਹਾਨੂੰ ਇਹਦੀ ਕਟਿੰਗ ਕਰਕੇ ਜਦੋਂ ਪਿੰਡਾ ਪੂਰਾ ਕਾਲਾ ਕਰ ਗਈ ਫਿਰ ਉਦੋਂ ਵੀਡੀਓ ਪਾਵਾਂਗੇ, ਕਿਉਂਕਿ ਇਦਾਂ ਦਾ ਬਲੱਡ ਲੱਭਣਾ ਬੜਾ ਔਖਾ ਅੱਜ ਦੇ ਸਮੇਂ ਦੇ ਵਿੱਚ। ਸਿੰਗ ਬਿਲਕੁਲ ਕੁੰਡਾ, ਮੱਥੇ ਤੋਂ ਥੱਲੇ ਕੁੰਡਾ ਸਿੰਗ, ਟੇਢਾ ਕੱਟ, ਅੱਖਾਂ ਦੋਵੇਂ ਜੇ ਹਨੇਰੇ 'ਚ ਖੜੀਆਂ ਨਾ ਨਾ ਜਗਣ ਦੋਸਤੋ, ਫਿਰ ਫਾਇਦਾ ਕੀ, ਉਹਨੂੰ ਮੈਂ ਨੀਲੀ ਨਹੀਂ ਗਿਣਦਾ। ਬਾਕੀ ਕੱਟੀ ਚਾਰ ਚਫੇਰਿਓਂ ਜਿਵੇਂ ਸਰਾਣੇ ਵਾਂਗੂ ਗੋਲ ਪਈ ਆ, ਕੋਈ ਉਹਨੂੰ ਆਪਾਂ ਲਿੱਸੀ ਫਿੱਕੀ ਨਹੀਂ ਕਹਿ ਸਕਦੇ। ਥੋੜੀ ਜੀ ਸਕਿਨ ਜ਼ਰੂਰ ਇਹਦੀ ਵਾਈਟ ਹੈਗੀ, ਉਹ ਮੈਂ ਪਹਿਲਾਂ ਦੱਸ ਦਿੰਦਾ, ਕਿਉਂਕਿ ਸ਼ੈੱਡ ਦੇ ਵਿੱਚ ਬੱਝੀ ਰਹਿਣ ਕਾਰਨ ਹੋ ਗਿਆ। ਤਿੰਨ ਪੈਰ ਪੂਰੇ ਵਾਈਟ ਆ ਦੋਸਤੋ, ਆ ਤੁਸੀਂ ਦੇਖ ਸਕਦੇ ਆ ਤਿੰਨਾਂ ਪੈਰਾਂ ਦੇ ਜਿਹੜੇ ਵਾਈਟ ਨਿਸ਼ਾਨ, ਜਾਇਜ਼ ਮਾਰਕਿੰਗ ਆ ਦੋਸਤੋ, ਉਹ ਫੋਨ ਲਾ ਲੈਣ ਜਿਹੜੇ ਵੀਰ ਮੰਗਦੇ ਸੀ ਸਾਨੂੰ ਬਿਲਕੁਲ ਜਾਇਜ਼ ਮਾਰਕਿੰਗ ਦੀ ਕੱਟੀ ਲਿਆ ਦੇ। ਤੇ ਉਹ ਪਰਲੇ ਪਾਸੇ ਚਾਰ ਕੁ ਵਾਲ ਜ਼ਰੂਰ ਹੈਗੇ ਇਹਦੇ, ਉਹ ਦੇਖ ਸਕਦੇ ਤੁਸੀਂ ਵਾਈਟ, ਪਰ ਜਾਇਜ਼ ਮਾਰਕਿੰਗ ਆ, ਕੋਈ ਫਾਲਤੂ ਦਾ ਡੱਬ ਨਹੀਂ, ਨਾ ਆਪਾਂ ਫਾਲਤੂ ਦਾ ਡੱਬ ਲੈਨੇ ਆ। ਤੇ ਪੂਛ ਭੋਏਂ ਤੱਕ ਟੱਚ ਕਰਦੀ ਆ ਇਹਦੀ, ਇੰਨੀ ਕੁ ਪੂਛ ਲੰਮੀ ਆ ਕਰਮ ਵਾਲੀ। ਬਾਕੀ ਪਲਾਠਾ ਬਣਾ ਲਓ, ਜੇ ਹੱਡੀ ਹੁੰਦੀ ਝੋਟੀ ਨੇ ਬੁੜਕ ਕੇ ਖੁਰਲੀ ਚੜ ਜਾਣਾ ਸੀ। ਬਿਲਕੁਲ ਬਰੀਕ ਚਮੜੀ ਦੀ ਕੱਟੀ ਆ। ਜਿਹੜਾ ਵੀਰ ਟੇਢੇ ਕੱਟ ਨੂੰ ਪਸੰਦ ਕਰਦਾ, ਇਹਦਾ ਪਿੱਠ ਪੁੜਾ ਉੱਤੋਂ ਨੋਟ ਕਰ ਲਿਓ ਦੋਸਤੋ। ਆਹ ਦੇਖੋ ਮੈਂ ਮਿਹਨਤੀ ਕਰਨ ਲੱਗਾ, ਇੱਕ, ਦੋ ਤੇ ਢਾਈ, ਢਾਈ ਮੰਨ ਲਓ ਗਿੱਠਾਂ ਉੱਤੋਂ ਉਹਦਾ ਪਿੱਠ ਪੁੜਾ ਚੌੜਾ ਵਾ। ਬਾਕੀ ਤੁਸੀਂ ਇਹਦੇ ਜੇ ਥਣ ਵੇਖੋਗੇ ਤਾਂ ਥਣ ਵੇਖ ਕੇ ਤੁਸੀਂ ਕਹੋਗੇ ਕਿ ਵਾਕਿਆ ਵੀਰ ਠੀਕ ਆ। ਆਹ ਜਿਹੜੀ ਝੋਲੀ ਦੋਸਤੋ ਚਾਰੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ, ਤੇ ਇਹਦਾ ਗੈਪ ਬਹੁਤ ਜ਼ਿਆਦਾ ਦੋਸਤੋ, ਐਕਸਟਰਾ ਆਰਡੀਨਰੀ ਗੈਪ ਆ। ਜੋ ਤੁਸੀਂ ਘਰੇ ਆਉਂਗੇ ਵਿਜ਼ਿਟ ਕਰਕੇ ਦੇਖੋਗੇ ਨਾ, ਇੱਥੇ ਆ ਦੇਖੋ ਆ ਜਿਹੜੇ ਰਿੰਕਲ ਰੁੰਕਲ ਪੈਂਦੇ ਆ ਕਰਮ ਵਾਲੀ ਦੇ, ਸਾਰੇ ਇਹਨੇ ਬਾਹਰ ਨੂੰ ਕੱਢਣੇ ਆ। ਤੇ ਆਹ ਫੇਸ ਬਹੁਤ ਘੱਟ ਦੇਖਣ ਨੂੰ ਮਿਲਦਾ ਦੋਸਤੋ ਟੇਢੇ ਕੱਟ ਦੇ ਵਿੱਚ। ਇਹ ਆਪਣੇ ਕੋਲੇ ਝੋਟੀ ਆ, ਜੇ ਕਿਸੇ ਮੇਰੇ ਕਿਸਾਨ ਭਰਾ ਨੂੰ ਪਸੰਦ ਆਵੇ ਤਾਂ ਆਪਣੇ ਨਾਲ ਸੰਪਰਕ ਕਰ ਲਵੇ, ਕਿਉਂਕਿ ਟੇਢੇ ਕੱਟ ਦੀ ਡਿਮਾਂਡ ਬਹੁਤ ਕਰੀ ਸੀ। ਅੱਗੇ ਛੇ ਝੋਟੀਆਂ ਆਈਆਂ ਸੀ ਆਪਣੇ ਕੋਲੇ, ਕੱਟੀਆਂ ਸਾਰੀਆਂ ਵਿਕ ਗਈਆਂ ਸੀ, ਤੇ ਵੀਰ ਕਹਿੰਦੇ ਸੀ ਕਿ ਸਾਨੂੰ ਕੋਈ ਟੇਢੇ ਕੱਟ ਦੀ ਕੋਈ ਚੰਗੀ ਬਲੱਡ ਦੀ ਲਿਆ ਦੇ, ਤਾਂ ਦੋਸਤੋ ਟੇਢੇ ਕੱਟ ਦੀ ਲਿਆ ਤੀ ਤੁਹਾਨੂੰ, ਆ ਦੇਖ ਸਕਦੇ ਆ। ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਕਿ ਹੌਸਲਾ ਅਫਜ਼ਾਈ ਹੋ ਜਾਏ ਸਾਡੀ, ਅਸੀਂ ਹੋਰ ਵੀ ਨਿਰਖ ਪਰਖ ਕਰਕੇ ਚੰਗੇ ਤੋਂ ਚੰਗਾ ਪਸ਼ੂ ਧਨ ਤੁਹਾਨੂੰ ਲਿਆ ਸਕੀਏ। ਧੰਨਵਾਦ।